ਹਾਂਜੀ ਚੇਅਰਮੈਨ ਸਾਹਿਬ, ਅੱਜ ਜੋ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਕਿਸ ਵਿਸ਼ੇ ਤੇ ਦਿੱਤਾ ਗਿਆ ਹੈ? ਤੇ
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਦਾਸ Gobinda Gharindi, ਚੇਅਰਮੈਨ ਭਗਵਾਨ ਵਾਲਮੀਕਿ ਧਰਮ ਸਮਾਜ ਸੰਗਠਨ ਭਾਰਤ ਵੱਲੋਂ, ਜੋ ਕਿ ਅੱਜ ਪਿਛਲੇ ਦਿਨੀ 1/1/2026 ਨੂੰ, ਜੋ ਕਿ ਨਵੇਂ ਸਾਲ ਵਾਲੇ ਦਿਨ, ਇਹ ਵੀਰ ਸੁਰੇਸ਼ ਕੁਮਾਰ ਜੀ, ਜੋ ਕਿ ਆਪਣੀ ਫੈਕਟਰੀ ਲਾਉਂਦੇ ਆ ਝੀਤੇ ਕਲਾਂ ਪਿੰਡ ਦੇ ਵਿੱਚ, ਇਹਨਾਂ ਦੇ ਹੀ ਇੱਕ ਗਵਾਂਢ ਦੇ ਵਿੱਚ ਰਹਿੰਦਾ ਅੰਮ੍ਰਿਤਪਾਲ ਸਿੰਘ ਅਤੇ ਦਵਿੰਦਰ ਸਿੰਘ ਸੋਨੂ, ਜੋ ਕਿ ਇਸ ਦੇ ਘਰ ਦੇ ਫੈਕਟਰੀ ਦੇ ਅੰਦਰ ਦਾਖਲ ਹੋ ਕੇ ਇਸ ਨੂੰ ਜੋ ਕਿ ਇਹ ਗਾਲੀ ਗਲੋਚ ਕੀਤਾ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਬਾਅਦ ਵਿੱਚ ਅੰਮ੍ਰਿਤਪਾਲ ਸਿੰਘ ਨੇ ਆਪਣੀ ਡੱਬ ਦੇ ਵਿੱਚੋਂ ਪਿਸਟਲ ਕੱਢ ਕੇ ਜੋ ਕਿ ਇਹ ਸੁਰੇਸ਼ ਕੁਮਾਰ ਦੇ ਮੱਥੇ ਤੇ ਲਾਇਆ। ਇਹਨੂੰ ਕਹਿੰਦਾ ਵੀ ਆਪਣੀ ਫੈਕਟਰੀ ਛੱਡ ਕੇ ਭੱਜ ਜਾ, ਨਹੀਂ ਤੇ ਤੇਰੇ ਪਰਿਵਾਰ ਸਮੇਤ ਤੈਨੂੰ ਜਾਨੋਂ ਮਾਰ ਦਿਆਂਗੇ। ਜੋ ਕਿ ਪੁਲਿਸ ਚੌਂਕੀ ਇੰਚਾਰਜ ਦਬੁਰਜੀ, ਜੋ ਕਿ ਇਹਨਾਂ ਨੇ ਇੱਕ ਕੰਪਲੇਂਟ ਵੀ ਦਰਜ ਕਰਾਈ ਆ, ਪਰ ਏਐਸਆਈ ਜਤਿੰਦਰਪਾਲ ਸਿੰਘ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਅਤੇ ਮਾਨਯੋਗ ਅਸੀਂ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਸੀ, ਜੋ ਕਿ ਉਹਨਾਂ ਨੇ ਨੰਬਰੀ ਦਰਖਾਸਤ ਮਾਨਯੋਗ ਡੀਐਸਪੀ ਅਟਾਰੀ ਇਹ ਸਰਦਾਰ ਯਾਦਵਿੰਦਰ ਸਿੰਘ ਨੂੰ ਮਾਰਕ ਕੀਤੀ, ਜੋ ਕਿ ਅਸੀਂ ਯਾਦਵਿੰਦਰ ਡੀਐਸਪੀ ਅਟਾਰੀ ਦੇ ਵੀ ਧਿਆਨ ਦੇ ਵਿੱਚ ਲਿਆਂਦਾ। ਉਹਨਾਂ ਮੌਕੇ ਤੇ ਹੀ ਜੋ ਕਿ ਐਸਐਚਓ ਚਾਟੀਵਿੰਡ ਅਤੇ ਚੌਂਕੀ ਇੰਚਾਰਜ ਨੂੰ ਵੀ ਜੋ ਕਿ ਪਰਚੇ ਦੇ ਹੁਕਮ ਦਿੱਤੇ ਆ, ਪਰ ਉਹਨਾਂ ਨੇ ਡੀਐਸਪੀ ਸਾਹਿਬ ਦੀ ਵੀ ਨਹੀਂ ਮੰਨੀ। ਅੱਜ ਅਸੀਂ ਮਾਨਯੋਗ ਜ਼ਿਲ੍ਹਾ ਸੁਪਰਡੈਂਟ ਨੂੰ, ਜੋ ਕਿ ਭਗਵਾਨ ਵਾਲਮੀਕਿ ਧਰਮ ਸਮਾਜ ਸੰਗਠਨ ਭਾਰਤ ਜਥੇਬੰਦੀ ਵੱਲੋਂ ਜੋ ਮੰਗ ਪੱਤਰ ਦਿੱਤਾ ਗਿਆ ਹੈ, ਅਗਰ 11 ਤਰੀਕ ਤੱਕ ਦੋਸ਼ੀਆਂ ਦੇ ਖਿਲਾਫ ਕੋਈ ਵੀ ਕਾਰਵਾਈ ਨਾ ਕੀਤੀ ਗਈ ਅਤੇ 12 ਤਰੀਕ ਨੂੰ ਏਅਰਪੋਰਟ ਰੋਡ ਬੱਲਾਂ ਵਾਲੀ ਪੁਲ ਤੇ ਵਿਖੇ ਭਗਵਾਨ ਵਾਲਮੀਕਿ ਧਰਮ ਸਮਾਜ ਜਥੇਬੰਦੀ ਅਤੇ ਸਮੂਹ ਅਹੁਦੇਦਾਰਾਂ ਵੱਲੋਂ ਜੋ ਕਿ ਅਣਮਿੱਥੇ ਸਮੇਂ ਲਈ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅਗਰ ਧਰਨੇ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ, ਇਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਵੇਗਾ ਅਤੇ ਸੁਰੇਸ਼ ਕੁਮਾਰ ਜੀ ਨੂੰ ਜੋ ਕਿ ਭਗਵਾਨ ਵਾਲਮੀਕਿ ਧਰਮ ਸਮਾਜ ਸੰਗਠਨ ਭਾਰਤ ਵੱਲੋਂ ਜੋ ਕਿ ਸੁਰੇਸ਼ ਕੁਮਾਰ ਜੀ ਨੂੰ ਪੂਰਾ ਇਨਸਾਫ ਦਿਵਾਇਆ ਜਾਵੇਗਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।